ਦੋ ਪ੍ਰੋਡਕਟ ਮੰਗਾ ਕੇ ਇੱਕ ਮੈਂ ਆਪਦੇ ਘਰੇ ਸ਼ੁਰੂ ਕਰ ਲਿਆ। ਇੱਕ ਸਾਡੇ ਗਵਾਂਢ 'ਚ ਇੱਕ ਲੇਡੀ ਸੀ, ਉਹਦੇ ਪਿੱਤੇ ਦੇ ਵਿੱਚ ਪੱਥਰੀ ਸੀ 25 mm ਦੀ, ਇੱਕ ਨਾਲ ਹੀ ਪੱਥਰੀ ਉਹਦੇ ਸੀ 3 mm ਦੀ। ਜਦੋਂ ਸ਼ੁਰੂ ਕਰਵਾਇਆ, ਸ਼ੁਰੂ ਕਰਵਾਉਣ ਤੋਂ ਬਾਅਦ ਕੇਰਾਂ ਪ੍ਰੋਬਲਮ ਥੋੜ੍ਹੀ ਜਿਹੀ ਵੱਧਦੀ ਹੈ, ਠੀਕ ਹੈ ਜੀ, ਪੱਥਰੀ ਵਾਲੇ ਨੂੰ ਜੀ ਕੱਚਾ ਕਰਦੀ ਹੈ, ਹੱਡ ਪੈਰ ਵੀ ਟੁੱਟਣ ਲਾ ਦਿੰਦੀ ਹੈ, ਸਿਰ ਦੇ ਵਿੱਚ ਦਰਦ ਵੀ ਕਰਦੀ ਹੈ। ਪਰ ਜਦੋਂ ਦੂਸਰਾ ਪ੍ਰੋਡਕਟ ਅਸੀਂ ਉਹਨੂੰ ਸ਼ੁਰੂ ਕਰਵਾਇਆ, ਇੱਕ ਖਵਾਉਣ ਤੋਂ ਬਾਅਦ ਦੂਸਰਾ, ਦੂਸਰਾ ਖਾਣ ਤੋਂ ਬਾਅਦ ਜਦੋਂ ਉਹਦਾ ਅਲਟਰਾਸਾਊਂਡ ਹੋਇਆ ਤਾਂ ਪਿੱਤੇ ਦੀ ਜਿਹੜੀ ਪੱਥਰੀ ਸੀ ਉਹ ਫਲੂਇਡ ਦੇ ਵਿੱਚ ਤਬਦੀਲ ਹੋ ਗਈ, ਯਾਨੀ ਕਿ ਫਲੂਇਡ ਬਣ ਗਿਆ ਦੁਬਾਰਾ ਉਹਦਾ। ਇਸ ਟਾਈਮ ਉਹਦੇ ਕੋਈ ਪੱਥਰੀ ਨਹੀਂ। ਤੀਜੀ ਰਿਪੋਰਟ ਮੇਰੇ ਕੋਲੇ ਅੱਜ ਹੈ ਕਿ ਮੈਂ ਕਰਵਾ ਕੇ ਲੈ ਕੇ ਆਇਆ, ਉਹਦੇ ਵਿੱਚ ਕੋਈ ਪੱਥਰੀ ਨਹੀਂ ਆ।
ਗੁੱਡ।
ਤੁਹਾਨੂੰ ਮੈਂ ਦਿਖਾ ਕੇ ਜਾਊਂਗਾ, ਠੀਕ ਹੈ ਨਾ। ਘਰੇ ਰਿਜ਼ਲਟ ਸ਼ੂਗਰ ਤੇ ਲੈਤਾ 101%, 100% ਰਿਜ਼ਲਟ ਘਰੇ ਆਇਆ ਸ਼ੂਗਰ ਤੇ, ਉਹ ਵੀ ਰਿਪੋਰਟ ਮੇਰੇ ਕੋਲੇ ਵਿੱਚ ਹੈ ਇਹਦੇ ਵਿੱਚ, ਜਿੱਥੇ ਕਿ 419 ਪਲੱਸ ਕਰ ਗਿਆ ਸੀ ਸ਼ੂਗਰ, ਤੇ ਆ ਥੋੜੇ ਕੁ ਦਿਨਾਂ ਦੀ ਰਿਪੋਰਟ ਆ ਮੇਰੇ ਕੋਲ, 135 ਆਈ ਹੈ, ਠੀਕ ਹੈ ਜੀ। ਨਾਲ ਮੈਨੂੰ ਯੂਰਿਕ ਐਸਿਡ ਸੀ, ਰੇਸ਼ੇ ਦੀ ਪ੍ਰੋਬਲਮ ਸੀ, ਛਿੱਕਾਂ ਲੱਗ ਜਾਂਦੀਆਂ ਸੀ, ਬਿਲਕੁਲ ਗਾਇਬ ਹੈ, ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ। ਇੱਕ 5 ਕਿਲੋ ਪੋਸਤ ਮਹੀਨੇ ਦਾ ਖਾਣ ਵਾਲਾ ਬੰਦਾ ਬਾਂਹ ਖੜੀ ਕਰਕੇ ਕੋਈ ਡਾਕਟਰ ਕਹਿ ਦੂ ਮੈਂ ਛੁਡਵਾ ਦੂੰ 20 ਦਿਨਾਂ ਦੇ ਵਿੱਚ ਵਿੱਚ, ਮੈਂ ਛੁਡਵਾ
Very good. Clapping.
ਮੈਂ ਛੁਡਵਾਇਆ 20 ਦਿਨਾਂ ਦੇ ਵਿੱਚ ਵਿੱਚ ਇੱਕ ਡੱਬੀ ਦੇ ਨਾਲ 5 ਕਿਲੋ ਪੋਸਤ ਖਾਣ ਵਾਲਾ, ਠੀਕ ਹੈ। ਅੱਗੇ ਰਿਜ਼ਲਟ ਦੇਣਾ, ਤੁਸੀਂ ਝੂਠ ਮੰਨੋਗੇ ਵੀ ਬਿਲਕੁਲ ਹੀ ਝੂਠ ਬੋਲਦਾ। ਚਿੱਟਾ ਲਾਉਣ ਵਾਲਾ ਬੰਦਾ ਇੱਕ ਡੱਬੀ ਨਾਲ ਬਚਾਇਆ ਹੋਇਆ ਮੇਰੇ ਪਿੰਡ ਦੇ ਵਿੱਚ ਜਾ ਕੇ ਤੁਸੀਂ ਜਾ ਕੇ ਖੁਦ ਮਿਲ ਸਕਦੇ ਹੋ। ਆਉਣ ਜਾਣ ਦਾ ਖਰਚਾ ਮੇਰਾ ਹੋਊ। ਜੇ ਬੰਦੇ ਨੇ ਉਹਨੇ ਮੂੰਹ ਚੋਂ ਕਹਿਤਾ ਵੀ ਮੈਂ ਨਹੀਂ ਛੱਡਿਆ ਤਾਂ 3 ਲੱਖ ਰੁਪਈਆ, 5 ਲੱਖ ਰੁਪਈਆ ਜਿੰਨਾ ਰੁਝਾਨ ਨਾ ਕਰੋਗੇ ਮੈਂ ਦੇਣ ਨੂੰ ਤਿਆਰ, ਠੀਕ ਹੈ ਜੀ। ਹੋਰ ਜੇ ਕੋਈ ਬਾਂਹ ਖੜੀ ਕਰਕੇ ਮੈਨੂੰ ਕਹਿੰਦਾ ਵੀ ਮੈਨੂੰ ਰਿਜ਼ਲਟ ਨਹੀਂ ਆਇਆ, ਅੱਜ ਕਹਿ ਸਕਦਾ ਮੈਨੂੰ ਰਿਜ਼ਲਟ ਦਵਾਉਣਾ ਮੇਰੇ ਸਾਰੇ ਮੈਂ। ਬਹੁਤ ਵਧੀਆ ਇੱਕ ਸਟੀਕ ਹੈ, ਬਹੁਤ ਹੀ ਵਧੀਆ। ਇਹਨੂੰ ਅਸੀਂ ਪ੍ਰੋਡਕਟ ਘੱਟ ਕਹਿੰਦੇ ਆ, ਪਰ ਅਸੀਂ ਇਹਨੂੰ ਪਤਾ ਕੀ ਕਹਿੰਦੇ ਆ? ਸੰਜੀਵਨੀ ਬੂਟੀ ਕਹਿੰਦੇ ਆ। ਜਿੱਥੇ ਮਰਜ਼ੀ ਲਾ ਲਓ, ਯੂਰਿਕ ਐਸਿਡ ਦੀ ਪ੍ਰੋਬਲਮ, ਬਵਾਸੀਰ ਦੀ ਹੈ, ਅਧਰੰਗ, ਬਾਹ, ਗਠੀਆ, ਕੈਂਸਰ, ਕੁਛ ਵੀ ਹੈ ਜੀ, 650 ਰੋਗ ਤੇ ਕੱਲੀ ਨੇ ਕੰਮ ਕਰਨਾ। ਜੇ ਵੱਧ ਘੱਟ ਬੋਲਿਆ ਹੋਵੇ ਤਾਂ ਮਾਫੀ ਮੰਗਦਾ।